Waheguru ji ਕਾ khalsa, waheguru ਜੀ ਕੀ ਫਤਿਹ।
ਸ਼ਲੋਕ ਮਹੱਲਾ ਪੰਜਵਾਂ। ਜਾਂ ਪਿਰ ਅੰਦਰ ਤਾਂ ਧਨ ਬਾਹਰ, ਜਾਂ ਪਿਰ ਬਾਹਰ ਤਾਂ ਧਨ ਮਾਹਰ। ਸੋ ਜਦੋਂ ਪਿਰ ਪਤੀ ਪਰਮੇਸ਼ਰ ਜੀਵ ਰੂਪ ਇਸਤਰੀ ਦੇ ਹਿਰਦੇ ਵਿੱਚ ਆਸਾਖਿਆਤਕਾਰ ਸੀ, ਭਾਵ ਪਤੀ ਪਰਮੇਸ਼ਰ ਅੰਦਰ ਗੁਪਤ ਹੋ ਰਿਹਾ ਸੀ, ਤਦੋਂ ਧਨ ਮਾਇਆ ਬਾਹਰ ਸਾਰੇ ਸੰਸਾਰ ਨੂੰ ਮੋਹੰਦੀ ਰਹਿੰਦੀ ਹੈ, ਚਿੰਬੜੀ ਰਹਿੰਦੀ ਹੈ। ਜਾਂ ਕਹੀਏ ਜਦੋਂ ਪਿਰ ਪਤੀ ਪਰਮੇਸ਼ਰ ਬਾਹਰ ਸਾਖਿਆਤਕਾਰ ਪ੍ਰਗਟ ਹੋ ਜਾਂਦਾ ਹੈ, ਤਦੋਂ ਜੀਵ ਰੂਪੀ ਇਸਤਰੀ ਧਨ ਮਾਇਆ ਦੇ ਛਲਾਂ ਦੀ ਮਾਹਰ ਜਾਣਨ ਵਾਲੀ ਹੋ ਜਾਂਦੀ। ਸੋ ਜਦੋਂ ਪਤੀ ਪਰਮੇਸ਼ਰ ਹਿਰਦੇ ਵਿੱਚ ਸਾਖਿਆਤਕਾਰ ਪ੍ਰਗਟ ਹੋਇਆ, ਤਦੋਂ ਧਨ ਮਾਇਆ ਬਾਹਰ ਹੋ ਗਈ। ਜਦੋਂ ਪਤੀ ਪਰਮੇਸ਼ਰ ਬਾਹਰ ਆਸਾਖਿਆਤਕਾਰ ਸੀ, ਤਦੋਂ ਮਾਇਆ ਮਾਹਰ ਚੌਧਰਾਣੀ ਬਣੀ ਗਈ। ਜਦ ਤੱਕ ਪਿਰੀ ਸਾਖੀ ਚੇਤਨ ਹਿਰਦੇ ਅੰਦਰ ਗੁਪਤ ਹੋ ਰਿਹਾ ਹੈ, ਓਨਾ ਚਿਰ ਧਨ ਭਾਵ ਬੁੱਧੀ ਬਾਹਰ ਬਾਹਜ ਮਿੱਥਿਆ ਪਦਾਰਥਾਂ ਵਿੱਚ ਲੱਗੀ ਰਹਿੰਦੀ ਹੈ ਵਾ ਬਾਹਰ ਸੰਸਾਰ ਦੇ ਵਿਸ਼ਿਆਂ ਨੂੰ ਗ੍ਰਹਿਣ ਕਰਨ ਵਿੱਚ ਲੱਗੀ ਰਹਿੰਦੀ ਹੈ। ਜਦੋਂ ਪਤੀ ਸਾਖੀ ਚੇਤਨ ਬ੍ਰਹਮ ਭਾਵ ਸਾਖਿਆਤ ਹੋ ਜਾਂਦਾ, ਤਦੋਂ ਧਨ ਭਾਵ ਬੁੱਧੀ ਬ੍ਰਹਮ ਗਿਆਨੀ ਆਪ ਪਰਮੇਸ਼ਰ ਦੀ ਮਾਹਰ ਜਾਣੂ ਮੁਖੀ ਬਣ ਜਾਂਦੀ ਹੈ। ਬਿਨ ਨਾਵੈ ਬਹੁ ਫੇਰ ਫਿਰਾਹਰ। ਹਾਂ, ਪਰਮੇਸ਼ਰ ਦੇ ਨਾਮ ਜਪਣ ਤੋਂ ਬਗੈਰ ਜੀਵ ਬਹੁਤੇ ਜੂਨੀਆਂ ਰੂਪੀ ਫੇਰੇ ਚੱਕਰਾਂ ਦੇ ਵਿੱਚ ਫਿਰਾਹਰ ਫਿਰਦਾ ਹੈ, ਭਾਵ ਚੁਰਾਸੀ ਲੱਖ ਜੂਨਾਂ ਦੇ ਵਿੱਚ ਭਟਕਦਾ ਰਹਿੰਦਾ। ਅਥਵਾ ਪਰਮੇਸ਼ਰ ਦੇ ਨਾਮ ਤੋਂ ਬਗੈਰ ਮਾਇਆ ਬਹੁਤੇ ਚੁਰਾਸੀ ਲੱਖ ਜੂਨਾਂ ਰੂਪ ਫੇਰਿਆਂ ਵਿੱਚ ਫੇਰਦੀ ਰਹਿੰਦੀ ਹੈ। ਸਤਿਗੁਰ ਸੰਗ ਦਿਖਾਇਆ ਜ਼ਾਹਰ। ਜਿਸ ਜੀਵ ਨੂੰ ਧੰਨਤਾ ਦੇ ਯੋਗ ਸਤਿਗੁਰੂ ਸੱਚੇ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਨਾਲ ਹੀ ਹਿਰਦੇ ਵਿੱਚੋਂ ਵਾਹਿਗੁਰੂ ਦੇ ਸਰੂਪ ਨੂੰ ਜ਼ਾਹਰ ਪ੍ਰਤੱਖ ਕਰਕੇ ਵਿਖਾ ਦਿੱਤਾ ਹੈ। ਜਨ ਨਾਨਕ ਸੱਚੇ ਸੱਚ ਸਮਾਹਰ। ਸਤਿਗੁਰੂ ਸਾਹਿਬ ਜੀ ਦਾਸਾ ਭਾਵ ਧਾਰ ਕੇ ਕਥਨ ਕਰ ਰਹੇ ਕਿ ਉਹ ਜੀਵ ਸੱਚੇ ਨਾਮ ਨੂੰ ਜਪ ਕੇ ਸੱਚ ਸਰੂਪ ਸੱਚੇ ਬ੍ਰਹਮਾਨੰਦ ਰੂਪੀ ਸੁਖ ਵਿੱਚ ਸਮਾਹਰ ਸਮਾ ਜਾਂਦਾ ਹੈ ਵਾ ਉਸ ਨੂੰ ਸੱਚੇ ਸੁਖ ਸਰੂਪ ਪਰਮੇਸ਼ਰ ਦੀ ਪ੍ਰਾਪਤੀ ਦਾ ਸਮਾਹਰ ਆਨੰਦ ਪ੍ਰਾਪਤ ਹੁੰਦਾ ਹੈ। ਮਹੱਲਾ ਪੰਜਵਾਂ। ਆਹਰ ਸਭ ਕਰਦਾ ਫਿਰੈ, ਆਹਰ ਇੱਕ ਨ ਹੋਏ। ਇਹ ਜੀਵ ਮਾਇਆ ਦੇ ਵਾਸਤੇ ਹੋਰ ਬਹੁਤ ਸਾਰੇ ਆਹਰ ਉੱਦਮ ਕਰਦਾ ਹੈ, ਕਰਦਾ ਰਹਿੰਦਾ ਤੇ ਫਿਰਦਾ ਹੈ, ਪਰ ਇਸ ਦੇ ਪਾਸੋਂ ਇੱਕ ਵਾਹਿਗੁਰੂ ਦੀ ਪ੍ਰਾਪਤੀ ਦਾ ਆਹਰ ਜਿਹੜਾ ਉੱਦਮ ਅਸਲੀ ਆਹਰ ਹੈ ਉਹ ਨਹੀਂ ਹੁੰਦਾ। ਨਾਨਕ ਜਿਤ ਆਹਰ ਜਗ ਉਧਰੈ, ਵਿਰਲਾ ਬੂਝੈ ਕੋਇ।
ਪਾਤਸ਼ਾਹ ਫਰਮਾਉਂਦੇ ਆ ਕਿ ਜਿਸ ਨਾਮ ਜਪਣ ਰੂਪੀ ਆਹਰ ਉਦਮ ਕਰਕੇ ਸਾਰਾ ਸੰਸਾਰ ਹੀ ਉਦਰ ਮੁਕਤ ਹੋ ਜਾਂਦਾ ਹੈ, ਉਸ ਉਦਮ ਨੂੰ ਕੋਈ ਵਿਰਲਾ ਟਾਵਾਂ ਟਾਵਾਂ ਸੱਜਣ ਹੀ ਬੁੱਝਦਾ ਸਮਝਦਾ ਹੈ। ਪੌੜੀ। ਵੱਡੀ ਹੂ ਵੱਡਾ ਅਪਾਰ ਤੇਰਾ ਮਰਤਬਾ। ਹੇ ਪਰਮੇਸ਼ਰ, ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਹੋਣ ਕਾਰਨ ਵੱਡੀ ਸ੍ਰਿਸ਼ਟੀ ਹੂ ਕਹੀਏ ਤੋਂ ਵੀ ਵੱਡਾ ਤੇਰਾ ਮਰਤਬਾ ਰੁਤਬਾ ਹੈ ਵਾ ਤੇਰਾ ਸਰੂਪ ਦਾ ਆਨੰਦ ਰੂਪੀ ਦਰਜਾ ਵੱਡਾ ਹੈ। ਅਥਵਾ ਬ੍ਰਹਮਾ ਵਿਸ਼ਨੂੰ ਸ਼ਿਵਜੀ ਆਦਿ ਵੱਡਿਆਂ ਤੋਂ ਵਾ ਹਿਰਨ ਗਰਭ ਅਭਿਆਕ੍ਰਿਤ ਤੇ ਵੈਰਾਟ ਆਦਿਕ ਜਿਤਨੀ ਵੱਡੀ ਤੋਂ ਵੱਡੀ ਸ੍ਰਿਸ਼ਟੀ ਹੈ, ਇਹਨਾਂ ਸਭ ਨਾਲੋਂ ਤੇਰਾ ਪ੍ਰਾਪਤੀ ਵਾਲਾ ਦਰਜਾ ਸਭ ਤੋਂ ਵੱਡਾ ਹੈ। ਰੰਗ ਪਰੰਗ ਅਨੇਕ ਨ ਜਾਪਨ ਕਰਤਬਾ। ਚਾਰ ਖਾਣੀਆਂ ਵਿੱਚ ਇੱਕ ਰੰਗ ਵਾਲੇ ਤੋਤੇ ਕਾਂ ਆਦਿ ਤੇ ਪਰੰਗ ਮਿਸ਼ਰਤ ਰੰਗ ਦੇ ਮੋਰ ਤਿੱਤਰ ਆਦਿ ਬੇਅੰਤ ਜੀਵ ਤੂੰ ਪੈਦਾ ਕੀਤੇ ਹਨ। ਵਾ ਕੋਈ ਇੱਕ ਰੰਗ ਭਾਵ ਤਮੋ ਗੁਣੀ, ਰਜੋ ਗੁਣੀ ਜਾਂ ਸਤੋ ਗੁਣੀ ਹੈ। ਅਨੇਕਾਂ ਜੀਵ ਤੂੰ ਰਾਜਸੀ, ਤਾਮਸੀ, ਸਾਤਕੀ ਭੇਦ ਕਰਕੇ ਮਿਸ਼ਰਤ ਰੰਗਾਂ ਵਾਲੇ ਪੈਦਾ ਕੀਤੇ। ਇਸੇ ਕਰਕੇ ਤੇਰਾ ਕਰਤਬਾ, ਜਿਹੜਾ ਤੇਰਾ ਕਰਤੱਬ ਹੈ, ਕੌਤਕ ਆ, ਉਹ ਜਾਣਿਆ ਨਹੀਂ ਜਾਂਦਾ। ਵਾ ਰੰਗ ਪਰੰਗ, ਰੰਗ ਬਰੰਗੇ ਬੇਅੰਤ ਹੀ ਤੇਰੇ ਕੌਤਕ ਜਾਣੇ ਨਹੀਂ ਜਾਂਦੇ। ਜੀਆ ਅੰਦਰ ਜੀਉ ਸਭ ਕਿਛ ਜਾਣ ਲਾ। ਹੇ ਪਰਮੇਸ਼ਰ, ਤੂੰ ਸਾਰਿਆਂ ਜੀਵਾਂ ਦੇ ਹਿਰਦੇ ਵਿੱਚ ਜੀਵਨ ਚੇਤਨ ਸਰੂਪ ਹੋ ਕੇ ਵਿਆਪਕ ਹੋ ਰਿਹਾ ਅਤੇ ਜੋ ਜੀਵਾਂ ਦੇ ਅੰਦਰ ਵਰਤਾਰਾ ਵਰਤਦਾ ਹੈ ਉਹ ਸਾਰਾ ਕੁਝ ਤੂੰ ਜਾਣ ਲਾ ਜਾਣ ਲੈਂਦਾ ਹੈ, ਅਥਵਾ ਜੀਵਾਂ ਦੇ ਅੰਦਰ ਜੀਵ ਰੂਪ ਹੋ ਕੇ ਤੂੰ ਸਭ ਕੁਝ ਜਾਣਦਾ ਹੈ। ਸਭ ਕਿਛ ਤੇਰੈ ਵਸ ਤੇਰਾ ਘਰ ਭਲਾ। ਹੇ ਪਰਮੇਸ਼ਰ, ਸਾਰਾ ਕੁਝ ਤੇਰੇ ਵਸ ਅਧੀਨ ਹੈ। ਤੇਰਾ ਸਾਧ ਸੰਗਤ ਬੈਕੁੰਠ ਸੱਚ ਸਰੂਪ ਰੂਪੀ ਘਰ ਭਲਾ ਚੰਗਾ ਹੈ ਵਾ ਤੇਰਾ ਸਿਮਰਨ ਕਰਨ ਵਾਲਾ ਹਿਰਦੇ ਰੂਪੀ ਘਰ ਵੀ ਅੱਛਾ ਹੈ। ਤੇਰੈ ਘਰ ਆਨੰਦ, ਤੇਰੈ ਘਰ ਆਨੰਦ ਵਧਾਈ ਤੁਧ ਘਰ। ਤੇਰੇ ਸਤਸੰਗਤ ਰੂਪੀ ਘਰ ਵਿੱਚ ਸਦਾ ਹੀ ਆਨੰਦ ਬਣਿਆ ਰਹਿੰਦਾ ਹੈ ਅਤੇ ਤੇਰੇ ਸਤਸੰਗਤ ਰੂਪੀ ਘਰ ਵਿੱਚੋਂ ਤੇਰੀ ਪ੍ਰਾਪਤੀ ਕਰਨ ਵਾਲੇ ਗੁਰਮੁਖ ਨੂੰ ਵਧਾਈ ਮਿਲਦੀ ਹੈ ਵਾ ਤੇਰੇ ਸਤਸੰਗਤ ਰੂਪੀ ਘਰ ਵਿੱਚੋਂ ਬ੍ਰਹਮ ਗਿਆਨ ਦੀ ਪ੍ਰਾਪਤੀ ਕਰਕੇ ਤੇਰੇ ਸਰੂਪ ਵਿੱਚ ਲੀਨ ਹੋਣ ਵਾਲੇ ਗੁਰਮੁਖ ਨੂੰ ਪ੍ਰਾਪਤੀ ਦੀ ਵਧਾਈ ਖੁਸ਼ੀ ਮਿਲਦੀ ਹੈ। ਮਾਣ ਮਹੱਤਾ ਤੇਜ ਆਪਣਾ ਆਪ ਜਰ। ਤੇਰੀ ਪ੍ਰਾਪਤੀ ਕਰਾਉਣ ਵਾਲੇ ਬ੍ਰਹਮ ਗਿਆਨ ਦਾ ਮਾਣ ਆਦਰ ਮਹੱਤਾ ਕਹੀਏ ਵੱਡਾ ਜਿਹੜਾ ਮਰਤਬਾ ਹੈ, ਜਿਸ ਦਾ ਤੇਜ ਪ੍ਰਕਾਸ਼ ਵੀ ਅਤਿਅੰਤ ਹੈ, ਵਾ ਮਾਣ ਆਦਰ ਮਹੱਤਾ ਮਰਾਤਬਾ ਵਡਿਆਈ ਤੇਜ ਪ੍ਰਤਾਪ ਅਤੇ ਆਪਣੇ ਸੱਚ ਸਰੂਪ ਸ਼ੁਭ ਗੁਣਾਂ ਨੂੰ ਤੂੰ ਆਪ ਹੀ ਜਰੀ ਜਰ ਕਹੀਏ ਸਹਾਰੀ ਬੈਠਾ ਹੈ ਵਾ ਆਪਣੇ ਆਪ ਨੂੰ ਸਹਾਰਨ ਵਾਲਾ ਵੀ ਤੂੰ ਆਪ ਹੀ ਹੈ।
ਸਰਬ ਕਲਾ ਭਰਪੂਰ ਦਿਸੈ ਜਤ ਕਤਾ। ਹੇ ਪਰਮੇਸ਼ਰ, ਸਾਰੀਆਂ ਕਲਾ ਸ਼ਕਤੀਆਂ ਕਰਕੇ ਤੂੰ ਭਰਪੂਰ ਲਬਾਲਬ ਭਰਿਆ ਹੋਇਆ ਅਤੇ ਯਥਾਰਥ ਗਿਆਨ ਵਾਲੇ ਜਿੱਥੇ ਕਤਾ ਗਏ, ਜਿੱਥੇ ਵੀ ਵੇਖਣ ਵਾਲੇ ਕੇਵਲ ਤੇਰਾ ਸਰੂਪ ਹੀ ਦਿਸਦਾ ਹੈ। ਵਾ ਜਿੱਥੇ ਕਿੱਥੇ ਵੀ ਵੇਖਣਾ ਕਰੀਏ ਤੂੰ ਉੱਥੇ ਹੀ ਸਰਬ ਕਲਾ ਕਰਕੇ ਭਰਪੂਰ ਹੈ। ਨਾਨਕ ਦਾਸਨ ਦਾਸ ਤੁਧ ਆਗੈ ਬਿਨਵਤਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਮੈਂ ਤੇਰੇ ਦਾਸਾਂ ਦਾ, ਸੇਵਕਾਂ ਦਾ ਸੇਵਕ ਤੇਰੇ ਅੱਗੇ ਇੱਕ ਇਹੋ ਬਿਨਵਤਾ ਬੇਨਤੀ ਕਰਦਾ ਕਿ ਤੂੰ ਸਰਬ ਕਲਾ ਸਮਰੱਥ ਹੈ। ਸ਼ਲੋਕ ਮਹੱਲਾ ਪੰਜਵਾਂ। ਛੱਤੜੇ ਬਾਜ਼ਾਰ ਸੋਹਨ ਵਿੱਚ ਵਪਾਰੀਏ, ਵਖਰ ਹਿੱਕ ਅਪਾਰ ਨਾਨਕ ਖੱਟੇ ਸੋ ਧਣੀ। ਹਾਂ, ਜਿਸ ਪ੍ਰਕਾਰ ਵੱਡੇ ਵੱਡੇ ਸ਼ਹਿਰਾਂ ਵਿੱਚ ਬਾਜ਼ਾਰ ਛੱਤੜੇ ਛੱਤੇ ਹੁੰਦੇ, ਉਹਨਾਂ ਬਾਜ਼ਾਰਾਂ ਦੇ ਅੰਦਰ ਮੀਂਹ ਹਨੇਰੀ ਜਾਂ ਸਰਦੀ ਦੇ ਮੌਸਮ ਵਿੱਚ ਵਣਜ ਕਰਨ ਵਾਲੇ ਵਪਾਰੀ ਲੋਕ ਸ਼ੋਭਦੇ ਆ। ਇਸੇ ਪ੍ਰਕਾਰ ਸ਼ੁਭ ਗੁਣਾਂ ਨਾਲ ਛੱਤੇ ਹੋਏ ਸਤਸੰਗ ਰੂਪ ਬਾਜ਼ਾਰ ਵਿੱਚ ਮਹਾਤਮਾ ਰੂਪ ਵਪਾਰੀ ਸ਼ੋਭਦੇ ਆ। ਅਥਵਾ ਜਿਨ੍ਹਾਂ ਨੇ ਪੰਜੇ ਗਿਆਨ ਇੰਦਰੇ, ਪੰਜੇ ਕਰਮ ਇੰਦਰੇ ਤੇ ਚਾਰੇ ਅੰਤঃਕਰਨ ਆਦਿ ਇਹ ਜਿਹੜੇ ਇੰਦਰੇ ਰੂਪੀ ਬਾਜ਼ਾਰ ਆ, ਸਮਦਮ ਸਾਧਨਾਂ ਦੁਆਰਾ ਛੱਤੇ ਭਾਵ ਦਮਨ ਕੀਤੇ ਹੋਏ, ਉਹ ਆਪ ਨਾਮ ਜਪਣ ਤੇ ਹੋਰਨਾਂ ਨੂੰ ਨਾਮ ਜਪਾਉਣ ਵਾਲੇ ਮਹਾਤਮਾ ਰੂਪ ਵਪਾਰੀ ਲੋਕ ਪਰਲੋਕ ਵਿੱਚ ਸ਼ੋਭਦੇ ਆ। ਮਹੱਲਾ ਪੰਜਵਾਂ। ਸਤਿਗੁਰੂ ਸਾਹਿਬ ਜੀ ਨੇ ਇਹ ਸ਼ਲੋਕ ਉਚਾਰਨ ਕਰਕੇ ਭਗਤ ਕਬੀਰ ਸਾਹਿਬ ਜੀ ਨੂੰ ਸਿਰਪਾਉ ਦਿੱਤਾ ਹੈ। ਇਸ ਕਰਕੇ ਜਿਸ ਨੂੰ ਸਿਰਪਾਉ ਦਿੱਤਾ ਜਾਵੇ ਉਹ ਉਸੇ ਦਾ ਹੀ ਹੋ ਜਾਂਦਾ ਹੈ। ਇਸ ਤਰ੍ਹਾਂ ਸਤਿਗੁਰਾਂ ਦਾ ਉਚਾਰਨ ਕੀਤਾ ਇਹ ਸ਼ਲੋਕ ਭਗਤ ਕਬੀਰ ਜੀ ਦਾ ਹੀ ਸਮਝਣਾ। ਕਬੀਰਾ ਹਮਰਾ ਕੋ ਨਹੀਂ ਹਮ ਕਿਸਹੂ ਕੇ ਨਾਹਿ। ਭਗਤ ਕਬੀਰ ਸਾਹਿਬ ਜੀ ਦੁਨੀਆ ਦਾ ਮੋਹ ਛੱਡ ਕਰਕੇ ਕਥਨ ਕਰਦੇ ਕਿ ਹਮਰਾ ਸਾਡਾ ਦੁਨੀਆ ਵਿੱਚ ਕੋਈ ਨਹੀਂ, ਇਸੇ ਕਰਕੇ ਹਮ ਅਸੀਂ ਵੀ ਕਿਸਹੂ ਕੇ ਕਿਸੇ ਦੇ ਵੀ ਨਹੀਂ ਹਾਂ। ਜਿਨ ਇਹੋ ਰਚਨ ਰਚਾਇਆ ਤਿਸ ਹੀ ਮਾਹਿ ਸਮਾਹੇ। ਹਾਂ, ਜਿਸ ਪਰਮੇਸ਼ਰ ਨੇ ਇਹ ਪੰਜਾਂ ਤੱਤਾਂ ਦੁਆਰਾ ਸੂਖਮ ਸਥੂਲ ਰਚਨਾ ਨੂੰ ਰਚਾਉਣਾ ਕੀਤਾ ਹੈ, ਅਸੀਂ ਉਸੇ ਹੀ ਪਰਮੇਸ਼ਰ ਦੇ ਮਾਹੇ ਹੁੰਦਾ ਵਿੱਚ ਸਮਾਵਾਂਗੇ ਵਾ ਉਸੇ ਹੀ ਵਿੱਚ ਸਮਾਹੇ ਆਨੰਦ ਸਰੂਪ ਹੋ ਕੇ ਲੀਨ ਹੋਵਾਂਗੇ। ਪੌੜੀ। ਸਫਲਿਓ ਬਿਰਖ ਸੁਹਾਵੜਾ ਹਰ ਸਫਲ ਅੰਮ੍ਰਿਤਾ। ਪਰਮੇਸ਼ਰ ਵਾ ਪਰਮੇਸ਼ਰ ਸਰੂਪ ਗੁਰੂ ਰੂਪ ਬਿਰਖ ਬ੍ਰਿਛ ਸਹਿਤ ਗਿਆਨ ਰੂਪੀ ਫਲ ਦੇ ਹੋਣ ਕਰਕੇ ਸੰਸਾਰ ਵਿੱਚ ਸੁਹਾਵੜਾ ਸ਼ੋਭਨੀਕ ਹੈ। ਜਿਸ ਨੂੰ ਪਰਮੇਸ਼ਰ ਗੁਰੂ ਬ੍ਰਿਛ ਦੀ ਪ੍ਰਾਪਤੀ ਹੋਈ ਹੈ, ਉਹ ਸਹਿਤ ਗਿਆਨ ਵੈਰਾਗ ਵਿਵੇਕ ਰੂਪੀ ਫਲ ਦੇ ਹੋ ਕੇ ਅੰਮ੍ਰਿਤਾ ਮ੍ਰਿਤੂ ਤੋਂ ਰਹਿਤ ਹੋ ਗਿਆ ਹੈ।
ਮਨ ਲੋਚੈ ਉਨ ਮਿਲਣ ਕੋ ਕਿਉ ਵੰਜੈ ਕਿੱਤਾ। ਜੋ ਐਸੇ ਪਰਮੇਸ਼ਰ ਵਾ ਗੁਰੂ ਰੂਪ ਬ੍ਰਿਖ ਦੀ ਪ੍ਰਾਪਤੀ ਵਾਲੇ ਹਨ, ਉਹਨਾਂ ਤਤ ਬੇਤਿਆਂ ਦੇ ਮਿਲਣ ਮਿਲਾਪ ਨੂੰ ਮਨ ਹਿਰਦਾ ਲੋਚੈ ਚਾਹੁੰਦਾ ਹੈ, ਪਰ ਕਿਉਂ ਕਿਸ ਪ੍ਰਕਾਰ ਉਹਨਾਂ ਦੇ ਮਿਲਣ ਦਾ ਪਤਾ ਕਿੱਤਾ ਹੁੰਦਾ ਲਿਆ ਜਾਵੇ, ਅਥਵਾ ਉਸ ਪਰਮੇਸ਼ਰ ਵਾ ਗੁਰੂ ਦੇ ਮਿਲਣ ਨੂੰ ਮਨ ਚਾਹੁੰਦਾ ਹੈ, ਪਰ ਉਸ ਨੂੰ ਕਿਸ ਤਰ੍ਹਾਂ ਕਿੱਤਾ ਲਿਆ ਭਾਵ ਮਿਲਿਆ ਜਾਵੇ। ਵਰਨਾ ਚਿਹਨਾ ਬਾਹਰਾ ਉਹ ਅਗਮ ਅਜਿੱਤਾ। ਪਾਤਸ਼ਾਹ ਫਰਮਾਉਂਦੇ ਆ, ਉਹ ਪਰਮੇਸ਼ਰ ਅਗਮ ਮਨ ਦੀ ਗਮਤਾ ਤੋਂ ਰਹਿਤ, ਅਜਿੱਤਾ ਜਿੱਤਣ ਤੋਂ ਰਹਿਤ, ਵਰਨਾ ਰੰਗਾਂ ਤੇ ਰੁਦਰਾਖੀ ਆਦਿ ਚਿੰਨ੍ਹਾਂ ਤੋਂ ਬਾਹਰਾ ਬਾਹਰ ਵੱਖਰਾ ਹੈ। ਉਹ ਪਿਆਰਾ ਜੀਅ ਕਾ ਜੋ ਖੋਲੈ ਪਿੱਤਾ। ਉਹ ਮਹਾਤਮਾ ਜੀਅ ਹਿਰਦੇ ਦਾ ਪਿਆਰਾ ਹੈ, ਜਿਹੜਾ ਪੰਜਾਂ ਕੋਸ਼ਾਂ ਰੂਪੀ ਆਸਾ ਅੰਦੇਸ਼ਾ ਰੂਪੀ ਪਿੱਤਾ ਤਖਤੇ ਨੂੰ ਗੁਰਾਂ ਦੁਆਰਾ ਨਾਮ ਜਪ ਕੇ ਖੋਲ੍ਹੈ ਖੋਲ੍ਹਦਾ ਹੈ। ਸੇਵਾ ਕਰੀ ਤੁਸਾੜੀਆ ਮੈਂ ਦੱਸਿਓ ਮਿੱਤਾ। ਹੇ ਮਹਾਤਮਾ ਜੀ, ਮੈਂ ਤੁਸਾੜੀਆ ਤੁਹਾਡੀ ਮਨ ਬਾਣੀ ਸਰੀਰ ਕਰਕੇ ਸੇਵਾ ਟਹਿਲ ਕਰਾਂਗਾ, ਪਰ ਮੈਨੂੰ ਮਿੱਤਾ ਮਿੱਤਰ ਅਕਾਲ ਪੁਰਖ ਦੀ ਪ੍ਰਾਪਤੀ ਦੀ ਦੱਸ ਪਾਉਣਾ ਕਰੋ। ਮੈਨੂੰ ਗੁਰ ਉਪਦੇਸ਼ ਦੀ ਦੱਸ ਪਾ ਕੇ ਮਿੱਤਰ ਪਰਮੇਸ਼ਰ ਦੇ ਦਰਸ਼ਨ ਕਰਾਉਣਾ ਕਰੋ। ਕੁਰਬਾਨੀ ਵੰਝਾਂ ਵਾਰਣੈ ਬਲੇ ਬਲ ਕੀਤਾ। ਮੈਂ ਮਨ ਕਰਕੇ ਆਪ ਜੀ ਤੋਂ ਕੁਰਬਾਨੀ ਬਲਿਹਾਰ ਜਾਨੀ ਹਾਂ, ਵਾਰਨੇ ਫੇਰਨੇ ਜਾਂਦਾ ਹਾਂ ਅਤੇ ਸਥੂਲ ਸਰੀਰ ਦੇ ਸਮੇਤ ਆਪਣਾ ਆਪ ਤੁਹਾਡੇ ਉੱਪਰੋਂ ਬਲ ਬਲੇ ਬਲ, ਇਹ ਪੋਲਾ ਬੋਲਣਾ, ਬੱਲੇ ਬਲ ਨਹੀਂ ਬੋਲਣਾ, ਬਲੇ ਬਲ ਬਲਹਾਰ ਕੁਰਬਾਨ ਕੀਤਾ ਹੈ। ਦਸਨ ਸੰਤ ਪਿਆਰਿਆ ਸੁਣੋ ਲਾਏ ਚਿੱਤਾ। ਹੇ ਪਿਆਰਿਆ ਅਧਿਕਾਰੀਆ, ਜੋ ਸ਼ਾਂਤ ਆਤਮਾ ਵਾਲੇ ਪੁਰਖ ਦੱਸ ਪਾਉਂਦੇ ਹਨ, ਉਹਨਾਂ ਦੇ ਪਵਿੱਤਰ ਬਚਨਾਂ ਨੂੰ ਚਿੱਤਾ ਮਨ ਲਾ ਕੇ ਸੁਣਨਾ ਕਰ। ਜਿਸ ਲਿਖਿਆ ਨਾਨਕ ਦਾਸ ਤਿਸ ਨਾਉ ਅੰਮ੍ਰਿਤ ਸਤਿਗੁਰ ਦਿੱਤਾ। ਹਾਂ, ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜਿਸ ਦਾਸ ਸੇਵਕ ਜਨ ਦੇ ਮੱਥੇ ਉੱਤੇ ਪੂਰਬਲੇ ਨਿਸ਼ਕਾਮ ਕਰਮਾਂ ਦੇ ਪ੍ਰੇਰੇ ਹੋਏ ਈਸ਼ਵਰ ਨੇ ਲੇਖ ਲਿਖਣਾ ਕੀਤਾ ਹੈ, ਉਸ ਦਾਸ ਨੂੰ ਨਾਮ ਅੰਮ੍ਰਿਤ ਦੀ ਪ੍ਰਾਪਤੀ ਦਾ ਉਪਦੇਸ਼ ਸਤਿਗੁਰਾਂ ਨੇ ਦਿੱਤਾ ਹੈ। ਅਥਵਾ ਜਿਸ ਨੇ ਗੁਰ ਉਪਦੇਸ਼ ਨੂੰ ਦਾਸਾ ਭਾਵ ਧਾਰ ਕੇ ਆਪਣੇ ਹਿਰਦੇ ਦੇ ਅੰਦਰ ਲਿਖ ਲਿਆ ਹੈ, ਉਸ ਨੂੰ ਨਾਮ ਅੰਮ੍ਰਿਤ ਆਪ ਪਰਮੇਸ਼ਰ ਨੇ ਸਤਿਗੁਰੂ ਰੂਪ ਹੋ ਕੇ ਦਿੱਤਾ ਹੈ। ਵਾਹਿਗੁਰੂ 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 Waheguru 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 Waheguru. Waheguru ji ਕਾ khalsa, waheguru ਜੀ ਕੀ ਫਤਿਹ।